ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਜੀ? ਤੇ ਅੱਜ ਖੜੇ ਆ ਸ਼ਹਿਰ ਬਰਨਾਲੇ ਦੇ ਵਿੱਚ। ਬਰਨਾਲੇ ਖੜੇ ਕਿੱਥੇ ਆ ਜੀ? ਇਹ ਆ ਜੀ ਕੋਰਟ ਕੰਪਲੈਕਸ, ਤੇ ਉਹਦੇ ਸਾਹਮਣੇ ਖੜੇ ਕਿੱਥੇ ਆ ਜੀ? ਇੱਥੇ ਆਏ ਆ ਜੀ ਸੁਖਦੇਵ ਫੂਡ ਪੁਆਇੰਟ ਆ, ਜਿਹੜੀ ਘਰ ਦੀ ਰਸੋਈ, ਤੇ ਇੱਥੇ ਜਿਹੜਾ ਖਾਣਾ ਬਣਾਉਂਦੇ ਆ ਜੀ ਬਾਈ ਹੁਣੀ ਬਹੁਤ ਵਧੀਆ ਬਣਾਉਂਦੇ ਨੇ। ਤੇ ਦੂਜੀ ਗੱਲ ਮੈਂ ਇੱਕ ਹੋਰ ਕਲੀਅਰ ਪਹਿਲਾਂ ਤੁਹਾਨੂੰ ਕਰ ਦਿਆਂ ਜੀ, ਇਹ ਤਾਂ ਖਾਣੇ ਦਾ ਮੇਨ ਸਟਾਲ ਆ ਜਿੱਥੇ ਬਾਈ ਭੈਣ ਹੁਣੀ ਤੇ ਬਾਈ ਹੁਣੀ ਚਲਾਉਂਦੇ ਨੇ। ਤੇ ਹੁਣ ਇੱਥੇ ਤੁਹਾਨੂੰ ਦਿਖਾ ਦਈਏ ਵੀ ਇੱਥੇ ਭੈਣ ਜੀ ਹੁਣੀ ਸਵੇਰੇ ਆ ਜਾਂਦੇ ਮਾਰਨਿੰਗ ਗਿਆਰਾਂ ਵਜੇ ਤੋਂ ਲੈ ਕੇ ਘਰ ਦਾ ਖਾਣਾ ਬਣਾਉਂਦੇ ਨੇ, ਤੇ ਗੱਲਬਾਤ ਤੁਹਾਨੂੰ ਕਰਦੇ ਆ, ਦਿਖਾਉਂਦੇ ਆ ਤੁਹਾਨੂੰ ਇੱਧਰ। ਤੇ ਇਹ ਬਾਈ ਹੁਣਾਂ ਦਾ ਇੱਥੇ ਕਾਊਂਟਰ ਹੈ ਜੀ, ਤੇ ਬਾਈ ਹੁਣੀ ਨਾਲ ਨਾਲ ਇੱਧਰ ਆਪਣਾ ਆਰਡਰ ਵਗੈਰਾ ਜਿਹੜਾ ਖਾਣੇ ਵਗੈਰਾ ਨਾਲ ਨਾਲ ਲਾਉਂਦੇ ਰਹਿੰਦੇ ਆ। ਭੈਣ ਜੀ ਆਹ ਮਾਈਕ ਲਓ ਜੀ ਪਹਿਲਾਂ ਤਾਂ। ਤੇ ਭੈਣ ਜੀ, ਭੈਣ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਭੈਣ ਜੀ ਕੀ ਹਾਲ ਚਾਲ, ਠੀਕ ਠਾਕ ਹੋ ਜੀ?
ਹਾਂਜੀ।
ਭੈਣੇ ਮੈਨੂੰ ਇੱਕ ਗੱਲ ਦੱਸੋ ਵੀ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਸਟਾਲ ਲਾਇਆ ਨੂੰ?
ਸਾਨੂੰ ਹੋ ਗਏ ਜੀ ਇੱਕ ਸਾਲ ਹੋ ਗਏ।
ਇੱਕ ਸਾਲ ਹੋ ਗਿਆ।
ਹਾਂਜੀ।
ਅੱਛਾ, ਤੁਸੀਂ ਇੱਥੇ ਤੁਹਾਡੀ ਸਿਆਲਾਂ ਨੂੰ ਤੁਹਾਡਾ ਸਾਗ ਕਹਿੰਦੇ ਬੜਾ ਵਾਇਰਲ ਹੁੰਦਾ ਹੈ ਤਾਂ ਬਹੁਤ ਲੋਕ ਤੁਹਾਡੇ ਇੱਥੇ ਸਾਗ ਨੂੰ ਪਸੰਦ ਕਰਦੇ ਆ।
ਹਾਂਜੀ। ਹਾਂਜੀ, ਪਹਿਲਾਂ ਅਸੀਂ ਕੜੀ ਚਾਵਲ ਤੋਂ ਸ਼ੁਰੂਆਤ ਕੀਤੀ ਸੀਗੀ ਤੇ ਫਿਰ ਜਦੋਂ ਸਰਦੀਆਂ ਆ ਗਈਆਂ ਸੀਗੀਆਂ,
ਅੱਛਾ ਜੀ। ਭਾਈ ਤੁਸੀਂ ਵੀ ਨਾਲ ਆ ਜਾਓ, ਤੁਸੀਂ ਵੀ ਨਾਲ ਆ ਜਾਓ ਜੀ। ਭੈਣ ਜੀ
ਫਿਰ ਅਸੀਂ ਸਾਗ ਦਾ ਕੀਤਾ ਸੀਗਾ, ਸਾਗ ਤੇ ਮੱਕੀ ਦੀ ਰੋਟੀ ਦਾ ਜੀ।
ਜੀ
ਹਾਂਜੀ, ਬਹੁਤ ਵਧੀਆ ਰਿਸਪੌਂਸ ਰਿਹਾ ਹੈਗਾ ਜੀ।
ਕੀ ਬਾਤ ਹੈ ਜੀ।
ਅਸੀਂ ਹੁਣ ਵੀ ਕਰਨਾ ਹੈਗਾ ਜੀ ਸਾਗ ਦਾ ਤਾਂ, ਬਟ ਹਾਂਜੀ, ਹੁਣ ਆਇਆ ਵੀ ਸਾਨੂੰ ਹਜੇ ਬਾਜ਼ਾਰ ਵਾਲਾ ਹੈਗਾ ਉਹ ਨਹੀਂ ਕਰਨਾ, ਜਦੋਂ ਸਾਡੇ ਘਰੇ ਆਪ ਤਿਆਰ ਹੋ ਗਿਆ ਸਾਗ ਫਿਰ ਅਸੀਂ ਸ਼ੁਰੂ ਕਰਾਂਗੇ ਜੀ।
ਅੱਛਾ ਜੀ। ਭੈਣ ਜੀ ਕਦੋਂ ਤੋਂ ਸਟਾਰਟ ਕਰਨਾ, ਕਦੋਂ ਤੋਂ ਦਰਸ਼ਕਾਂ ਨੂੰ ਪਤਾ ਲੱਗਦਾ ਵੀ ਸਾਗ ਕਦੋਂ ਤੋਂ ਬਣਨਾ ਸ਼ੁਰੂ ਹੋ ਜਾਣਾ, ਉਦੋਂ ਫਿਰ ਲੋਕੀ ਗੇੜੇ ਮਾਰਨ ਸ਼ੁਰੂ ਕਰ ਦੇਣਗੇ ਨਾ?
ਦੀਵਾਲੀ ਦੇ ਆਸ-ਪਾਸ ਕਰ ਦਾਂਗੇ ਜੀ।
ਦੀਵਾਲੀ ਦੇ ਆਸ-ਪਾਸ।
ਹਾਂਜੀ ਹਾਂਜੀ।
ਹਾਂਜੀ।
ਵਾਹ ਜੀ ਵਾਹ, ਬਹੁਤ ਵਧੀਆ। ਤੇ ਭੈਣ ਜੀ ਕੀ ਕੀ ਬਣਾਉਂਦੇ ਹੋ ਤੁਸੀਂ ਇੱਥੇ?
ਆਪਣੇ ਕੋਲੇ ਹੁੰਦਾ ਜੀ ਕੜੀ ਚਾਵਲ, ਰਾਜਮਾਂਹ ਚਾਵਲ, ਸਿੰਪਲ ਰੋਟੀ ਹੁੰਦੀ ਹੈਗੀ, ਉਹਦੇ ਨਾਲ ਸਬਜ਼ੀ ਹੁੰਦੀ ਹੈਗੀ, ਪਨੀਰ ਵਾਲੀ ਡੇਲੀ ਹੁੰਦੀ ਹੈ, ਜਿਵੇਂ ਮਟਰ ਪਨੀਰ ਹੋ ਗਿਆ, ਵਾਈਟ ਚਨੇ ਪਨੀਰ ਹੋ ਗਿਆ, ਬਾਕੀ ਕੱਦੂ ਦੇ ਕੋਫਤੇ ਹੋ ਗਏ।
ਅੱਛਾ ਜੀ, ਅੱਜ ਅੱਜ ਦਾ ਮੈਨੂ ਕੀ ਹੈ?
ਹਾਂਜੀ, ਦਾਲ। ਅੱਜ ਦਾ ਜੀ ਮਟਰ ਪਨੀਰ।
ਮਟਰ ਪਨੀਰ। ਅੱਜ ਤਾਂ ਦਿਖਾਈਏ ਪਹਿਲਾਂ ਆਪਾਂ ਕਰੀ ਜੀ।
ਹਾਂਜੀ। ਲੱਗ ਲੱਗ ਗਿਆ ਜੀ।
ਲੱਗ ਗਿਆ ਜੀ।
ਇਹ ਆ ਗਿਆ ਮਟਰ ਪਨੀਰ ਤੇ ਲਗਭਗ ਖਤਮ ਹੋ ਚੁੱਕਿਆ ਜੀ।
ਹਾਂਜੀ।
ਹਲੇ ਅਸੀਂ ਭੈਣ ਜੀ ਨੂੰ ਦੱਸ ਕੇ ਆਏ ਵੀ ਅਸੀਂ ਆਉਣਾ ਆ ਭਾਈ, ਸਾਡੇ ਲਈ ਰੱਖ ਲਿਓ, ਸਾਡੇ ਜੋਗਾ ਤਾਂ ਹੈਗਾ ਨਾ?
ਹਾਂਜੀ।
ਹਾਂਜੀ ਹਾਂਜੀ ਹਾਂਜੀ।
ਬਸ ਫਿਰ ਠੀਕ ਹੈ ਜੀ। ਹਾਂਜੀ ਭੈਣ ਜੀ ਇੱਧਰ ਆ ਜਾਓ, ਹੁਣ ਕੀ ਹੈ ਇਹਦੇ ਵਿੱਚ, ਕੀ ਹੈ?
ਇਹ ਵੀ ਤਕਰੀਬਨ ਲੱਗ।
ਇਹ ਵੀ ਲੱਗ ਗਿਆ ਜੀ।
ਇਹ ਵੀ ਲੱਗ ਗਿਆ, ਕਿਆ ਬਾਤ।
ਹਾਂਜੀ।
ਇਹ ਭਾਵੇਂ ਵੇਖ ਚੱਲ ਕੋਈ ਚੱਕਰ ਨਹੀਂ ਜੀ, ਮੈਂ ਰਾਜਮਾ ਥੋੜੇ ਘੱਟ ਸਾਨੂੰ ਪਸੰਦ ਨੇ।
ਹਾਂਜੀ। ਹਾਂਜੀ।
ਤੇ ਹਾਂਜੀ, ਓਹੋ ਆ ਆ ਗਈ ਕੜੀ, ਲਗਭਗ ਇਹ ਵੀ ਫਿਨਿਸ਼ ਹੋਣ ਵਾਲੀ ਹੈ ਨਾ ਬਾਈ?
ਹਾਂਜੀ ਹਾਂਜੀ, ਭਰਿਆ ਵਾ ਸੀਗਾ ਜੀ ਪੂਰਾ।
ਕਿਆ ਬਾਤ ਹੈ ਭਾਜੀ, ਬਹੁਤ ਵਧੀਆ। ਅੱਛਾ ਤੁਸੀਂ ਇਸ ਇਲਾਕੇ ਦੇ ਵਿੱਚ ਇਕੱਲੇ ਲਾਉਂਦੇ ਹੋ ਨਾ ਭੈਣ ਜੀ?
ਹਾਂਜੀ।
ਤਾਈਓ ਫਿਰ ਮੈਨੂੰ ਲੱਗਦਾ ਵਾਇਰਲ ਜ਼ਿਆਦਾ ਤੁਸੀਂ ਇਸ ਚੀਜ਼ ਵਾਲੇ ਪਾਸੇ ਹੈਗੇ ਆ। ਤੇ ਭੈਣ ਜੀ ਇਸ ਤੋਂ ਪਹਿਲਾਂ ਕੀ ਕੰਮ ਸੀ ਤੁਹਾਡੇ?
ਇਸ ਤੋਂ ਬਾਅਦ ਜੀ ਸਾਡਾ ਪਸ਼ੂਆਂ ਦਾ ਕੰਮ ਸੀਗਾ ਜੀ।
ਅੱਛਾ ਜੀ
ਹਾਂਜੀ, ਅਸੀਂ ਘਰੇ ਸਾਡੇ ਆਪ ਦਾ ਡੈਰੀ ਫਾਰਮ ਸੀਗਾ ਜੀ, ਮੱਝਾਂ ਰੱਖੀਆਂ ਵੀਆਂ ਸੀਗੀਆਂ, ਫਿਰ ਅਸੀਂ ਉਹ ਸਾਰਾ ਕੰਮ ਕਰਦੇ ਸੀਗੇ ਹੈਗੇ ਜੀ, ਅਸੀਂ ਆਪਣੇ ਪੱਚੀ ਛੱਬੀ ਪਸ਼ੂ ਹੈਗੇ ਸੀ ਜੀ।
ਜੀ, ਅੱਛਾ,
ਹਾਂਜੀ, ਅਸੀਂ ਦੋਨੋਂ ਹੀ ਸਾਂਭਦੇ ਸੀ ਉਹ ਵੀ।
ਤੇ ਉਹ ਹੁਣ ਕਰਦੇ ਹੋ ਕਿ ਨਹੀਂ?
ਨਹੀਂ ਸਰ, ਉਹ ਨਹੀਂ ਕਰਦੇ ਜੀ ਹੁਣ।
ਅੱਛਾ, ਉਹ ਹੁਣ ਨਹੀਂ ਕਰਦੇ।
ਨਹੀਂ ਜੀ, ਹੁਣ ਸਾਨੂੰ ਤਕਰੀਬਨ ਮਹੀਨਾ ਹੋ ਗਿਆ ਜੀ ਉਹ ਕੰਮ ਛੱਡਿਆ ਨੂੰ।
ਅੱਛਾ,
ਸਾਨੂੰ ਡੇਲੀ ਦਾ ਅਪ ਡਾਊਨ ਕਰਨਾ ਪੈਂਦਾ ਸੀਗਾ ਪਿੰਡੋਂ, ਤੇ ਫਿਰ ਤਾਂ ਕਰਕੇ ਅਸੀਂ ਹੁਣ ਇੱਥੇ ਸ਼ਿਫਟ ਹੋ ਗਏ।
ਹੂੰ,
ਸਾਨੂੰ ਵੀਹ ਬਾਈ ਦਿਨ ਹੋ ਗਏ ਅਸੀਂ ਬਰਨਾਲੇ ਸ਼ਿਫਟ ਹੋ ਗਏ ਹਾਂ ਜੀ।
ਅੱਛਾ,
ਹਾਂਜੀ, ਫਿਰ ਸਾਨੂੰ ਪਸ਼ੂਆਂ ਦਾ ਔਖਾ ਸੀਗਾ, ਫਿਰ ਅਸੀਂ ਪਸ਼ੂ ਉੱਥੇ ਮਤਲਬ ਕਿ ਵੇਚਤੇ।
ਤੇ ਹੁਣ ਫਿਰ ਦੁੱਧ ਮੁੱਲ ਲੈਂਦੇ ਹੋ?
ਹਾਂਜੀ, ਹੁਣ ਦੁੱਧ ਮੁੱਲ ਲੈਂਦੇ ਹੈਗੇ ਵੀ ਪਿੰਡੋਂ ਲੈਂਦੇ ਹੈਗੇ।
ਅੱਛਾ, ਪਹਿਲਾਂ ਪਿੰਡ ਦਾ ਤੁਹਾਡਾ ਸਰ ਜਾਂਦਾ ਹੁੰਦਾ ਸੀ, ਕਿਉਂਕਿ
ਹਾਂਜੀ।
ਹਾਂਜੀ ਹਾਂਜੀ।
ਤੁਹਾਡੀ ਕੜੀ ਬਣਨੀ ਡੇਲੀ, ਲੱਸੀ ਤੁਹਾਨੂੰ ਡੇਲੀ ਚਾਹੀਦੀ ਹੁੰਦੀ ਆ, ਲੱਸੀ ਪੀਣ ਵਾਸਤੇ ਵੀ ਡੇਲੀ ਚਾਹੀਦੀ ਹੁੰਦੀ ਆ।
ਹਾਂਜੀ, ਉਹ ਆਪਾਂ ਹਾਂਜੀ, ਉਹ ਸਾਰਾ ਘਰੋਂ ਹੀ ਤਿਆਰ ਹੁੰਦਾ ਸੀ।
ਲੱਸੀ ਇੱਥੇ ਵੀ ਦਿੰਦੇ ਆ ਜੀ।
ਤੇ ਹੁਣ ਕਿੱਥੋਂ ਲੈਂਦੇ ਹੋ ਤੁਸੀਂ?
ਹੁਣ ਵੀ ਜੀ ਦੁੱਧ ਮਤਲਬ ਕਿ ਆਪਣਾ ਪਿੰਡੋਂ ਹੀ ਆਉਂਦਾ ਗਾ।
ਅੱਛਾ, ਦੁੱਧ ਪਿੰਡੋਂ ਹੀ ਲੈਂਦੇ ਹੋ?
ਹਾਂਜੀ, ਪਿੰਡੋਂ ਹੀ ਆਉਂਦਾ ਗਾ।
ਓਕੇ ਜੀ, ਕਿਆ ਬਾਤ ਹੈ ਭੈਣ ਜੀ।
ਹਾਂਜੀ।
ਤੇ ਅੱਛਾ, ਇਹ ਕੀ ਰੇਟ ਕੀ ਹੈ ਭੈਣ ਜੀ ਥਾਲੀ ਦਾ?
ਕੜੀ ਚਾਵਲ ਦਾ ਹਾਫ ਦਾ ਹੈਗਾ ਜੀ ਚਾਲੀ, ਫੁੱਲ ਦਾ ਹੈਗਾ ਸੱਤਰ ਰੁਪਏ।
ਅੱਛਾ ਜੀ।
ਤੇ ਰੋਟੀ ਦੀ ਥਾਲੀ ਹੈਗੀ ਹੈ ਜੀ ਆਪਣੀ ਅੱਸੀ ਰੁਪਏ ਦੀ, ਲੱਸੀ ਹੈਗੀ ਆ ਦਸ ਰੁਪਏ ਦਾ ਗਲਾਸ।
ਜੀ।
ਤੇ ਬਾਕੀ ਜਦੋਂ ਆਪਣਾ ਸਾਗ ਦਾ ਆ ਗਿਆ ਜੀ, ਸਾਗ ਸੌ ਰੁਪਏ ਥਾਲੀ।
ਸਾਗ ਸੌ ਰੁਪਏ ਥਾਲੀ ਹੁੰਦੀ ਹੈ।
ਹਾਂਜੀ।
ਤੇ ਜਿਹੜੀ ਤੁਹਾਡੀ ਥਾਲੀ ਜਿਹੜੀ ਹੈਗੀ ਆ, ਜਿਹੜੀ ਰੋਟੀ ਨਾਲ, ਉਹ 'ਚ ਦੋ ਸਬਜ਼ੀਆਂ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ, ਆਪਣੇ ਕੋਲ ਟੋਟਲ ਤਿੰਨ ਸਬਜ਼ੀਆਂ ਨੇ, ਉਹਦੇ ਵਿੱਚੋਂ ਕਸਟਮਰ ਕੋਈ ਵੀ ਦੋ ਸਬਜ਼ੀਆਂ ਲੈ ਸਕਦੇ ਆ।
ਕੋਈ ਵੀ ਦੋ ਸਬਜ਼ੀਆਂ?
ਹਾਂਜੀ, ਜੇ ਇੱਥੇ ਬੈਠ ਕੇ ਖਾਂਦੇ ਨੇ, ਤੀਸਰੀ ਵੀ ਜੇ ਪਵਾ ਲੈਣਗੇ ਸਾਡੇ ਕੰਨੇ ਕੋਈ ਚੱਕਰ ਨਹੀਂ ਹੈਗਾ, ਅਸੀਂ ਉਹ ਵੀ ਪਾ ਦਿੰਦੇ ਹੈਗੇ।
ਓਕੇ, ਤੇ ਜੇ ਰੋਟੀ ਦੁਬਾਰਾ ਮੁੱਕ ਜੇ
ਹਾਂਜੀ।
ਉਹ ਵੀ ਫ੍ਰੀ?
ਹਾਂਜੀ ਹਾਂਜੀ, ਇੱਕ ਕਸਟਮਰ ਜਦੋਂ ਮਤਲਬ ਕਿ ਖਾਂਦਾ ਜੀ।
ਛੇ ਰੋਟੀਆਂ ਖਾ ਲਏ ਜੀ, ਸੱਤ ਖਾ ਲਏ ਕੋਈ।
ਅੱਛਾ, ਕਿੰਨੇ ਸੱਠ ਰੁਪਏ ਦੇ ਵਿੱਚ ਕਿ ਸੱਤਰ ਚ ਸੀ?
ਨਹੀਂ ਜੀ ਨਹੀਂ, ਅੱਸੀ ਰੁਪਏ ਦੇ ਵਿੱਚ।
ਅੱਸੀ ਰੁਪਏ।
ਅੱਸੀ ਰੁਪਏ ਦੇ ਵਿੱਚ Unlimited.
ਹਾਂਜੀ ਹਾਂਜੀ।
ਸੱਤ ਰੋਟੀਆਂ ਤੱਕ ਜੀ।
ਭੈਣ ਜੀ ਮੈਨੂੰ ਉਹ ਗੱਲ ਦੱਸੋ ਇੱਕ, ਪਹਿਲਾਂ ਤਾਂ ਬਰਨਾਲੇ ਦੇ ਵਿੱਚ ਕੀ ਗੱਲ ਵੀ ਸਾਰੇ ਘਾਟੇ ਖਾਣ 'ਚ ਬੈਠੇ ਹੋਏ ਨੇ, ਤੁਸੀਂ ਕਿਵੇਂ ਵਾਰਾ ਖਾ ਜਾ ਰਹੇ ਹੋ? ਇੱਕ ਬੰਦੇ ਨੂੰ ਅੱਸੀ ਰੁਪਏ ਦੇ ਵਿੱਚ Unlimited ਥਾਲੀ ਦੇ ਦੇ ਰਹੇ ਹੋ। ਇੱਥੇ ਤਾਂ ਢਾਬਿਆਂ ਦੇ ਉੱਤੇ ਅੱਸੀ ਅੱਸੀ ਰੁਪਏ ਦੇ ਤਾਂ ਸਮੋਸੇ ਦੀ ਪਲੇਟ ਮਿਲਦੀ ਹੈ।
ਸਾਨੂੰ ਐਦਾਂ ਹੈ ਜੀ ਵੀ ਅੱਸੀ ਰੁਪਏ ਨਾ ਤਾਂ ਜ਼ਿਆਦਾ ਆ ਜਾਂਦਾ ਨਾ ਘੱਟ ਆ ਜਾਂਦਾ। ਹੁਣ ਜਿਹਨੇ ਇਤਰਾਜ਼ ਕਰਨਾ ਉਹਨੂੰ ਤਾਂ ਅੱਸੀ ਰੁਪਏ ਵੀ ਬਹੁਤ ਜ਼ਿਆਦਾ ਲੱਗਦੇ ਆ।
ਅੱਛਾ
ਜਿਹੜੇ ਆਪਣੇ ਐਜੂਕੇਟਡ ਲੋਕ ਨੇਗੇ, ਜਿਵੇਂ ਮਤਲਬ ਕਿ ਕੋਰਟ ਦੇ ਵਿੱਚੋਂ ਆਉਂਦੇ ਨੇਗੇ ਅਫਸਰ ਲੋਕ, ਉਹਨਾਂ ਨੂੰ ਅੱਸੀ ਰੁਪਏ ਕੋਈ ਜ਼ਿਆਦਾ ਨਹੀਂ ਲੱਗਦੇ ਹੈਗੇ।
ਭੈਣ ਜੀ, ਮੰਨ ਲਓ ਇੱਕ ਥਾਲੀ ਮੈਂ ਲੈ ਲਈ ਅੱਸੀ ਰੁਪਏ ਦੀ, ਹੁਣ ਮੇਰੇ ਨਾਲ ਤਿੰਨ ਚਾਰ ਬੰਦੇ ਨਾਲ ਹੈਗੇ ਆ, ਅਸੀਂ ਸਾਈਡ ਜਿਹੇ ਤੇ ਖਾ ਕੇ ਭਾਜੀ ਮੋਗੇ ਹੀ ਲਿਆਓ ਜੀ, ਹੋਰ ਦੇ ਦਿਓ।
ਹਾਂਜੀ ਹਾਂਜੀ।
ਨਹੀਂ, ਸ਼ੇਅਰ ਨਹੀਂ ਕਰਦੇ, ਇਕੱਲਾ ਬੰਦਾ।
ਸ਼ੇਅਰਿੰਗ, ਹਾਂਜੀ, ਸ਼ੇਅਰਿੰਗ ਨਹੀਂ ਹੈਗੀ।
ਅੱਛਾ, ਸ਼ੇਅਰਿੰਗ ਨਹੀਂ ਕਰਨੀ। ਜਿਹਦਾ ਸਾਡੇ ਕੋਲ ਤਾਂ ਇੱਕ ਸਾਡਾ ਬੰਦਾ ਹੀ ਹੈ, ਉਹ ਭਾਵੇਂ ਤੁਸੀਂ ਸਾਰੇ ਦੇ ਸਾਰੇ ਪਲੇਟਾਂ ਰੱਖ ਦਿਓ, ਸਾਰੇ ਖਾ ਜਾਣੀਆਂ ਉਹਨੇ। ਭਲਵਾਨ ਜੀ ਕਿਵੇਂ ਆ ਜਾ ਯਾਰ, ਇੱਧਰ ਆ ਜਾ ਨਾਲ। ਤੇ ਇਹ ਸਾਡੇ ਭਲਵਾਨ ਜੀ ਨੇ। ਭਲਵਾਨ ਜੀ, Unlimited ਰੋਟੀਆਂ ਨੇ, ਜਿੰਨੀਆਂ ਮਰਜ਼ੀ ਖਾਓ। ਕਿਵੇਂ ਅੱਜ ਫਿਰ
ਹੋ ਜਾਵੇ ਫਿਰ ਸਾਡਾ ਇੱਥੇ ਰੱਜਣਾ ਦੁਪਹਿਰ ਨੂੰ ਆਪਾਂ।
ਹੋ ਜਵੇ ਅੱਜ? ਉਹ ਤੇਰੀ ਨੂੰ ਭਾਜੀ ਕਹਿੰਦਾ ਵੀ ਰੱਜ ਕੇ ਵੀ ਇੱਥੇ ਜਾਣਾ ਅੱਜ। ਕਿਆ ਬਾਤ ਹੈ। ਤੇ ਭੈਣ ਜੀ ਫਿਰ ਹੁਣ ਤੁਹਾਨੂੰ ਮੈਨੂੰ ਲੱਗਦਾ ਕੋਈ ਗਾਹਕ ਲੈਣ ਦੀ ਲੋੜ, ਲੱਭਣ ਦੀ ਲੋੜ ਨਹੀਂ ਪੈਣੀ ਫਿਰ ਇਹ ਚੀਜ਼ ਨੂੰ ਲੈ ਕੇ। ਭੈਣੇ ਰਜਾ ਦੋਗੇ ਬੰਦੇ ਨੂੰ?
ਹਾਂਜੀ
ਰਜਾ ਦਾਂਗੇ ਜੀ, ਰਜਾ ਦਾਂਗੇ।
ਪੱਕੀ ਗੱਲ ਆ?
ਹਾਂਜੀ।
ਦੇਖ ਲਓ, ਇਹ ਇਹ ਰੱਜਦਾ ਰੱਜਣਾ ਨਹੀਂ ਇਹਨੇ।
ਨਹੀਂ, ਕੋਈ ਗੱਲ ਨਹੀਂ ਜੀ, ਰਜਾ ਦਾਂਗੇ ਅਸੀਂ।
ਕਿਆ ਬਾਤ ਹੈ। ਤੇ ਭੈਣ ਜੀ ਮੈਨੂੰ ਇੱਕ ਚੀਜ਼ ਦੱਸੋ ਵੀ ਘਰ ਦੇ ਵਿੱਚ ਤੁਹਾਡੇ ਕੌਣ ਕੌਣ ਨੇ? ਤੁਹਾਡੀ ਇੱਕ ਬੇਟੀ ਹੈ ਸ਼ਾਇਦ, ਹੈ ਨਾ?
ਹਾਂਜੀ, ਮੇਰੀ ਬੇਟੀ ਹੈ, ਮੇਰੇ ਬੇਟਾ ਹੈਗਾ। ਬੇਟੀ ਮੇਰੀ ਟੈਂਥ 'ਚ ਪੜ੍ਹਦੀ ਹੈਗੀ, ਬੇਟਾ ਸਿਕਸਥ 'ਚ ਪੜ੍ਹਦਾ ਜੀ।
ਸਿਕਸ ਪੜ੍ਹਦਾ।
ਹਾਂਜੀ।
ਕਿਵੇਂ ਉਹਨਾਂ ਨੂੰ ਫਿਰ ਕਿਵੇਂ ਮੈਨੇਜ ਕਰਦੇ ਹੋ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਤੁਸੀਂ ਕਿਵੇਂ, ਤੁਹਾਡਾ ਟਾਈਮ ਇੱਥੇ ਲੱਗ ਜਾਂਦਾ?
ਬਸ ਜੀ ਸਵੇਰੇ ਉੱਠਦੇ ਆਂਗੇ, ਬਸ ਰੂਟੀਨ ਦੇ ਵਿੱਚ ਪਹਿਲਾਂ ਬੱਚਿਆਂ ਕੰਨੀ ਧਿਆਨ ਦੇਈਦਾ ਹੈਗਾ, ਬੱਚਿਆਂ ਨੂੰ ਸਕੂਲ ਭੇਜ ਕੇ ਫਿਰ ਅਸੀਂ ਦੋਨੋਂ ਜਣੇ ਲੱਗਦੇ ਆਂਗੇ।
ਅੱਛਾ ਜੀ,
ਹਾਂਜੀ, ਦੋਨੋਂ ਜਣੇ ਸਾਰਾ ਮਤਲਬ ਕਿ ਸਮਾਨ ਤਿਆਰ ਕਰਦੇ ਆ, ਕਟਿੰਗ ਵਗੈਰਾ ਦੋਨੋਂ, ਇਹ ਵੀ ਮੇਰੇ ਨਾਲ ਹੈਲਪ ਕਰਵਾਉਂਦੇ ਨੇਗੇ।
ਓਕੇ। ਭੈਣ ਟਾਈਮਿੰਗ ਕੀ ਹੁੰਦੀ ਭੈਣ ਜੀ?
ਇੱਥੇ ਆਉਣ ਦੀ ਜੀ ਸਾਡੀ, ਹਾਂਜੀ, ਇੱਥੇ ਅਸੀਂ ਸਾਢੇ ਦਸ ਗਿਆਰਾਂ ਵਜੇ ਆਪ ਆ ਜਾਂਦੇ ਜੀ।
ਮਾੜਾ ਸਾਡੇ
ਅੱਛਾ, ਸਾਢੇ ਦਸ ਗਿਆਰਾਂ ਵਜੇ ਤੁਸੀਂ ਇੱਥੇ ਆ ਜਾਂਦੇ ਹੋ, ਤੇ ਜਦ ਤੱਕ ਫਿਰ ਤੁਸੀਂ ਤੁਹਾਡਾ ਖਤਮ ਨਹੀਂ ਹੁੰਦਾ ਤਦ ਤੱਕ?
ਹਾਂਜੀ। ਹਾਂਜੀ, ਉੱਦਾਂ ਸਾਡੀ ਢਾਈ ਵਜੇ ਤਿੰਨ ਵਜੇ ਤੱਕ ਦੀ ਹੈਗੀ ਜੀ, ਪਹਿਲਾਂ ਤਿੰਨ ਵਜੇ ਦੀ ਸੀ, ਹੁਣ ਸਰ ਸਾਡੀ ਢਾਈ ਵਜੇ ਤੱਕ ਦੀ ਟਾਈਮਿੰਗ ਹੈਗੀ।
ਹੂੰ
ਬਟ ਕਈ ਵਾਰੀ ਕਸਟਮਰ ਜ਼ਿਆਦਾ ਹੋ ਜਾਂਦਾ ਗਾ, ਫਿਰ ਤਾਂ ਕਰਕੇ ਦੋ ਵਜੇ ਵੀ ਸਮਾਪਤੀ ਹੋ ਜਾਂਦੀ ਹੈ ਜੀ।
ਦੋ ਵਜੇ ਸਮਾਪਤੀ ਹੁੰਦੀ। ਤੇ ਕਿੰਨਾ
ਹਾਂਜੀ।
ਰੋਟੀ ਦੀ ਪਲੇਟ ਤਿਆਰ
ਤੇ ਲਿਮਟਿਡ ਕਿੰਨਾ ਤੁਸੀਂ ਸਟਾਕ ਬਣਾ ਕੇ ਲੈ ਕੇ ਆਉਂਦੇ ਹੁੰਦੇ ਹੋ? ਕਿ ਵੇਲੇ ਇਹ ਤਾਂ ਹੁੰਦਾ ਵੀ ਵੱਧ ਜਾਂਦਾ, ਘੱਟ ਜਾਂਦਾ, ਕਿਤੇ ਖਤਮ ਹੋ ਜਾਂਦਾ ਸਾਰਾ ਤੁਹਾਡਾ?
ਲਿਆ ਮੈਂ ਕਰਦਾ।
ਹਾਂਜੀ, ਦੋ ਵਜੇ ਤੋਂ ਲੱਗ ਜਾਂਦਾ ਗਾ।
ਇਹ ਦੋ ਵਜੇ ਤੱਕ ਨੂੰ ਸਾਰਾ ਵਿਹਲੇ ਹੋ ਜਾਂਦੇ ਹੋ?
ਹਾਂਜੀ।
ਕੀ ਬਾਤ ਹੈ। ਤੇ ਭਲਵਾਨ ਜੀ, ਰੋਟੀ ਮੁੱਕ ਗਈ। ਉਹ ਕਹਿੰਦੇ ਵੀ ਜਵਾਬ ਦਿੱਤਾ, ਕਹਿੰਦੇ ਨਹੀਂ ਭਲਵਾਨ ਨਹੀਂ ਰਜਾ ਸਕਦੇ ਅਸੀਂ, ਹੋਰ ਜੋ ਮਰਜ਼ੀ ਹੋ ਜਾਏ।
ਥੋੜਾ ਜਿਹਾ ਲੇਟ ਹੋ ਗਿਆ ਹੁਣ ਮੈਨੂੰ ਪਹਿਲਾਂ ਨਾ ਪਹਿਲਾਂ।
ਆਪਾਂ ਲੇਟ ਹੋ ਗਿਆ। ਉਹ ਕਹਿੰਦੇ ਵੀ ਹੋਰ ਜੇ ਕੁਝ ਖਾਣਾ ਤਾਂ ਮੰਗਾ ਦਿੰਦੇ ਆ ਤੁਹਾਨੂੰ ਅਸੀਂ।
ਬਣਾ ਦੇ ਵੀਰੇ। ਚੱਲ ਫੇਰ ਸਹੀ।
ਨਹੀਂ, ਟੇਸਟ ਤਾਂ ਕਰਾਵਾਂਗੇ ਤੈਨੂੰ, ਟੇਸਟ ਕਰਾਵਾਂਗੇ, ਫਿਕਰ ਨਾ ਕਰ। ਤੇ ਭੈਣ ਜੀ, ਪੰਜਾਬੀ ਬੰਦੇ ਕਿਵੇਂ ਸਪੋਰਟ ਕਰਦੇ ਆਉਂਦੇ ਇੱਥੇ?
ਹਾਂਜੀ ਹਾਂਜੀ, ਪੰਜਾਬੀਆਂ ਦੀ ਫੁੱਲ ਸਪੋਰਟ ਹੁੰਦੀ ਹੈ ਜੀ।
ਅੱਛਾ ਜੀ।
ਹਾਂਜੀ, ਉਹ ਤਾਂ ਜੀ ਦੇਖ ਕੇ ਖੁਸ਼ ਵੀ ਹੁੰਦੇ ਨੇਗੇ ਵੀ ਹਾਂਜੀ ਆਪਾਂ ਵੀ ਪੰਜਾਬੀ ਕੰਮ ਕਰ ਰਹੇ ਹੈਗੇ, ਉਹਨਾਂ ਨੂੰ ਸਾਫ਼ ਸੁਥਰਾ ਖਾਣਾ ਬਣਿਆ ਬਣਾਇਆ ਮਿਲ ਰਿਹਾ ਹੈਗਾ। ਹਾਂਜੀ, ਉਹਨਾਂ ਕੰਨੀ।
ਭੈਣ ਜੀ, ਕਿਤੇ ਇਹ ਨਹੀਂ ਦਿਮਾਗ 'ਚ ਆਈ ਵੀ ਕਿਹੜੇ ਕੰਮ 'ਚ ਪੈ ਗਿਆ?
ਨਹੀਂ ਜੀ, ਪਹਿਲਾਂ ਪਹਿਲਾਂ ਤਾਂ ਸੀ, ਪਰ ਜਦੋਂ ਮੈਂ YouTube ਤੇ ਵੀਡੀਓ ਦੇਖਦੀ ਸੀਗੀ, ਬਹੁਤ ਲੋਕ ਏਦਾਂ ਕਰਦੇ ਸੀਗੇ। ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਪਾਂ ਪਸ਼ੂਆਂ ਦਾ ਕੰਮ ਕਰਕੇ ਦਸ ਵਜੇ ਤੋਂ ਬਾਅਦ ਫ੍ਰੀ ਹੁੰਦੇ ਹੈਗੇ, ਵੀ ਆਪਾਂ ਉਹ ਟਾਈਮ ਦੇ ਵਿੱਚ ਆਹ ਕੰਮ ਸਟਾਰਟ ਕਰਦੇ ਹੈਗੇ।
ਅੱਛਾ।
ਅਸੀਂ ਉਹ ਟਾਈਮ ਦੇ ਵਿੱਚ ਆਹ ਕੰਮ ਕਰਦੇ ਹੁੰਦੇ ਸੀ ਜੀ।
ਹੂੰ।
ਬਸ ਫਿਰ ਸਾਡਾ ਧਿਆਨ ਹੀ ਇੱਧਰ ਹੋ ਗਿਆ ਜੀ।
ਅੱਛਾ,
ਹਾਂਜੀ, ਵੀ ਸਾਨੂੰ ਆਹ ਕੰਮ ਜ਼ਿਆਦਾ ਵਧੀਆ ਲੱਗਿਆ ਹੈਗਾ।
ਜ਼ਿਆਦਾ ਵਧੀਆ ਲੱਗਾ ਤੁਹਾਨੂੰ ਇਹ।
ਹਾਂਜੀ।
ਤੇ ਜਦੋਂ ਪਿੰਡ ਦੇ ਵਿੱਚ ਕਰਦੇ ਸੀ ਉਦੋਂ ਕਿਹਾ ਨਹੀਂ ਹੁੰਦੀ ਫਲਾਣੇ ਨੂੰ ਦੇਖ ਲਾ ਜੀ ਉੱਥੇ ਬਾਹਰ ਉੱਥੇ ਰੋ- ਰੋਟੀ ਵੇਚਣ ਲੱਗ ਪਈ ਕ- ਕਚਹਿਰੀ ਦੇ ਬਾਹਰ?
ਨਹੀਂ ਜੀ, ਨਹੀਂ। ਨਹੀਂ ਜੀ, ਪਿੰਡ ਵਾਲੇ ਸਾਡੇ ਮੇਰੇ ਤੇ ਮਾਣ ਹੀ ਮਹਿਸੂਸ ਕਰਦੇ ਨੇਗੇ। ਪਿੰਡ ਵਾਲੇ ਕਹਿੰਦੇ ਨੇਗੇ ਵੀ ਹਾਂਜੀ, ਵੀ ਬਹੁਤ ਵਧੀਆ ਕੰਮ ਕਰਦੇ ਹੋ ਤੁਸੀਂ।
ਅੱਛਾ ਜੀ, ਕੀ ਬਾਤ ਹੈ।
ਹਾਂਜੀ, ਕਿਉਂ ਉੱਥੇ ਵੀ ਆਪਾਂ ਮਿਹਨਤ ਕਰਕੇ ਖਾਂਦੇ ਹੈਗੇ, ਇੱਥੇ ਵੀ ਆਪਣੀ ਮਿਹਨਤ ਹੈ, ਇਹਦੇ ਆਪਾਂ ਨੂੰ ਕਾਹਦਾ ਉਹ ਆ, ਆਪਾਂ ਜੇ ਬਾਹਰ ਚਲੇ ਜਾਂਦੇ ਹੈਗੇ, ਬਾਹਰ ਵੀ ਆਪਾਂ ਇਹੀ ਕੁਛ ਹੀ ਕਰਦੇ ਹੈਗੇ।
ਹਾਂਜੀ, ਤੇ ਬਿਲਕੁਲ ਤੁਹਾਨੂੰ ਦੇਖ ਕੇ ਭੈਣ ਜੀ ਸ਼ਾਇਦ ਹੋ ਸਕਦਾ ਹੋਰ ਵੀ ਲੋਕ ਜਿਹੜੇ ਹੈਗੇ ਨੇ ਤੁਹਾਡੇ ਕੋਲ ਹੋਰ ਵੀ ਇੱਥੇ ਹੋਰ ਹੋਣਗੇ ਨਾ?
ਹਾਂਜੀ। ਹਾਂਜੀ ਹਾਂਜੀ, ਮੇਰੇ ਕੋਲੇ ਆਏ। ਹਾਂਜੀ, ਸਾਡੇ ਕੋਲੇ ਆਏ ਨੇ ਜੀ।
ਅੱਛਾ ਜੀ।
ਹਾਂਜੀ, ਦੋ ਤਿੰਨ ਜਣੇ ਆਏ ਸੀ ਸਾਡੇ ਕੋਲੇ, ਤੇ ਉਹਨਾਂ ਨੇ ਕਿਹਾ ਸਾਨੂੰ ਵੀ ਇਹ ਕੰਮ ਬਾਰੇ ਵੀ ਸਾਨੂੰ ਕੁਛ ਦੱਸੋ ਵੀ ਅਸੀਂ ਕੰਮ ਸਟਾਰਟ ਕਰਨਾ ਗਾ।
ਹੂੰ। ਕੀ ਬਾਤ ਹੈ ਜੀ।
ਹਾਂਜੀ, ਤੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਜੀ।
ਅੱਛਾ, ਵਾਹ ਜੀ ਵਾਹ, ਬਹੁਤ ਵਧੀਆ। ਤੇ ਭੈਣ ਜੀ ਚਲੋ ਵੀ ਹੁਣ ਮੈਂ ਕਿਹਾ ਵੀ ਤੁਹਾਡਾ ਖਾਣਾ ਮੁੱਕ ਨਾ ਜਾਵੇ, ਇਸ ਕਰਕੇ ਸਾਨੂੰ ਜ਼ਰੂਰ ਦੇ ਦੇ ਦਿਓ, ਕਿਉਂਕਿ ਅਸੀਂ ਵੀ ਟੇਸਟ ਜ਼ਰੂਰ ਕਰੀਏ ਵੀ ਤੁਹਾਡਾ ਖਾਣਾ ਕਿਵੇਂ ਦਾ, ਕਿਉਂਕਿ ਤਾਰੀਫਾਂ ਬਹੁਤ ਸੁਣੀਆਂ ਤੁਹਾਡੇ ਖਾਣੇ ਦੀਆਂ, ਤੇ ਅੱਜ ਫਿਰ ਅਸੀਂ ਚੈੱਕ ਕਰੀਏ ਵਾਕਈ ਵੀ ਸਾਡਾ ਤੁਹਾਡਾ ਖਾਣਾ ਵਾਕਈ ਤੁਸੀਂ ਕਿਸ ਲਈ ਤਰੀਕੇ ਦਾ ਬਣਾਉਂਦੇ ਹੋ ਜੀ।
ਹਾਂਜੀ। ਠੀਕ ਹੈ।
ਚਲੋ ਠੀਕ ਹੈ ਭੈਣ ਜੀ। ਪਹਿਲਵਾਨ ਲੈ ਵੀ ਕਿਸਮਤ ਚੰਗੀ ਤੇਰੀ, ਰੋਟੀਆਂ ਪੰਜ ਮਿਲ ਗਈਆਂ, ਪੰਜਾਂ ਨਾਲ ਸਰਜੂ।
ਜਗਦੀਪ ਤਾਂ ਨਿਕਲਿਆ ਵਿਆ।
ਸਰ ਜਾਣਾ
ਬਸ ਸਰਨਾ ਤਾਂ ਹੈ ਨਹੀਂ ਵੈਸੇ, ਪਰ ਚਲੋ ਮਾੜਾ ਮੋਟਾ ਗੁਜ਼ਾਰਾ ਤਾਂ ਕਰੀਏ ਆਪਾਂ। ਬੜੀ ਦਾਲ ਤਾਂ ਗਿੱਲੀ ਹੋਊਗੀ ਤੁਹਾਡੀ। ਆ ਰਾਈਸ ਹੈਗੇ ਆ ਇਹਦੇ ਵਿੱਚ, ਕਈ ਰਾਈਸ ਹੈਗੇ ਨੇ ਨਾ? ਲਾ ਰਾਈਸ ਵਾਧੂ ਆ ਭਾਜੀ, ਟੈਨਸ਼ਨ ਨਾ ਲੈ ਕੋਈ ਚੀਜ਼ ਦੀ।
ਹਾਂਜੀ ਹਾਂਜੀ ਹਾਂਜੀ।
ਆ ਜਾਓ ਵੀਰੇ ਜੀ, ਆਉਣਾ ਜਲਦੀ ਆ ਜਾਓ। ਹੈਲੋ, ਉੱਥੇ ਹੀ ਆ ਜੀ, ਸਟਾਲ ਤੇ ਹੀ ਆ।
ਇੱਥੇ ਬਾਈ ਹੁਣਾਂ ਦੇ ਕੋਲ ਆਰਡਰ ਇੰਨੇ ਕੁ ਆ ਜਾਂਦੇ ਆ ਵੀ ਬਾਈ ਹੁਣਾਂ ਦੇ ਕੋਲ ਮਿੰਟ ਇੱਕ ਮਿੰਟ ਦੇ ਵਿੱਚ ਸਾਰਾ ਸਮਾਨ ਮੁੱਕ ਜਾਂਦਾ ਹੈ।
ਰਾਜਮਾ ਹੈਗੇ ਆ ਜੀ।
ਭੈਣ ਜੀ ਅੱਜ ਕਿੰਨੇ ਘੰਟੇ 'ਚ ਅਹ, ਤੁਹਾਡਾ ਸਮਾਨ ਮੁੱਕ ਗਿਆ?
ਆ ਜਾਓ, ਇੱਥੇ ਬਲੌਗਰ ਹੈ।
ਹਾਂਜੀ।
ਕਿੰਨੇ ਘੰਟੇ 'ਚ ਤੁਹਾਡਾ ਸਮਾਨ ਮੁੱਕਿਆ ਅੱਜ?
ਅ ਸਮਾਨ ਦੇਖ ਲਓ ਜੀ, ਬਸ ਤੁਸੀਂ ਡੇਢ ਵਜੇ ਬਸ ਸਮਾਪਤੀ ਹੈ ਜੀ ਤਕਰੀਬਨ।
ਗਿਆਰਾਂ ਵਜੇ ਤੋਂ ਲੈ ਕੇ ਮੰਨ ਲਓ ਡੇਢ ਤੋਂ ਢਾਈ ਘੰਟੇ 'ਚ ਵਿਹਲੇ ਹੋ ਗਏ।
ਹਾਂਜੀ, ਅਸੀਂ ਗਿਆਰਾਂ ਵਜੇ ਆਉਂਦੇ ਹਾਂ ਜੀ।
ਕੀ ਬਾਤ ਹੈ ਭਾਈ।
ਹੁਣ ਟਾਈਮਿੰਗ ਸਾਡੀ ਤਿੰਨ ਵਜੇ ਦੀ ਹੈ ਜੀ।
ਅੱਛਾ ਜੀ,
ਕਦੇ ਕਦੇ ਮੰਨ ਲਓ ਜਿਵੇਂ ਹੁਣ ਅੱਜ ਸਾਜਰੇ ਲੱਗ ਗਿਆ, ਐਂ ਲੱਗ ਗਿਆ।
ਵਾਹ ਜੀ ਵਾਹ, ਬਹੁਤ ਵਧੀਆ ਭਾਜੀ। ਤੇ ਇਹ ਹੈ ਜੀ ਸੁਖਦੇਵ ਫੂਡ ਪੁਆਇੰਟ। ਭੈਣ ਜੀ ਨਾਲ ਨਾਲ ਐਡਰੈਸ ਵੀ ਦੱਸ ਦਈਏ ਆਪਾਂ
ਹਾਂਜੀ, ਬਰਨਾਲਾ ਕੋਰਟ ਕੰਪਲੈਕਸ।
ਜੀ।
ਹਾਂਜੀ, ਗੇਟ ਨੰਬਰ ਦੋ ਦੇ ਸਾਹਮਣੇ ਜੀ।
ਗੇਟ ਨੰਬਰ ਦੋ ਦੇ ਸਾਹਮਣੇ। ਛੁੱਟੀ ਹੁੰਦੀ ਕੋਈ ਭੈਣ ਜੀ?
ਨਹੀਂ ਜੀ, ਜਦੋਂ ਕੋਰਟ ਦੇ ਵਿੱਚ ਛੁੱਟੀਆਂ ਹੁੰਦੀਆਂ ਨੇ, ਬਟ ਅਸੀਂ ਆਉਂਦੇ ਹੈਗੇ।
ਤੁਸੀਂ ਆਉਂਦੇ ਹੋ ਫਿਰ ਵੀ?
ਹਾਂਜੀ, ਸਿਰਫ ਸੰਡੇ ਕਲੋਜ਼ ਹੁੰਦਾ ਗਾ।
ਸੰਡੇ ਕਲੋਜ਼ ਹੁੰਦਾ ਆ, ਮਤਲਬ ਕਲੀਅਰਲੀ ਕਰੀਏ ਸੰਡੇ ਕਲੋਜ਼ ਆ, ਬਾਕੀ ਛੁੱਟੀ ਕੋਈ ਨਹੀਂ,
ਹਾਂਜੀ। ਬਾਕੀ ਕੋਈ ਛੁੱਟੀ ਨਹੀਂ ਹੈਗੀ, ਬਸ ਜਿਵੇਂ ਮੰਨ ਲਓ ਦੀਵਾਲੀ, ਦੁਸਹਿਰਾ ਮੇਨ ਫੈਸਟੀਵਲ ਆ ਗਿਆ, ਬਸ ਉਦੋਂ ਛੁੱਟੀ ਹੈ, ਕਿਉਂਕਿ ਆਪਣੇ ਕੋਲੇ ਲੋਕਲ ਕਸਟਮਰ ਬਹੁਤ ਨੇਗੇ।
ਉਦੋਂ ਛੁੱਟੀਆਂ ਨੇ। ਓਕੇ ਜੀ, ਬਹੁਤ ਵਧੀਆ ਭੈਣ ਜੀ।
ਹਾਂਜੀ, ਲੋਕਲ ਕਸਟਮਰ ਆਉਂਦੇ ਨੇਗੇ।
ਚਲੋ ਜੀ, ਲਾਓ ਜੀ ਸਾਡੀ ਪਲੇਟ ਲਾਓ ਜੀ। ਇਹ ਸਾਡੀ ਲੱਗ ਰਹੀ ਭਾਜੀ,
ਹਾਂਜੀ ਹਾਂਜੀ,
ਹਾਂਜੀ।
ਕੀ ਬਾਤ ਹੈ ਜੀ।
ਬਾਕੀ ਆ ਲਗਾਓ।
ਲਓ ਜੀ, ਇਹ ਆ ਗਿਆ ਜੀ ਮਟਰ ਪਨੀਰ। ਓਏ ਹੋਏ ਹੋਏ, ਗ੍ਰੇਵੀ ਗ੍ਰੇਵੀ ਚੈੱਕ ਕਰੋ, ਖੁਸ਼ਬੂ ਦੇਖ ਪਹਿਲਵਾਨ, ਖੁਸ਼ਬੂ ਆ ਰਹੀ ਆ।
ਆਊਗੀ ਜੀ।
ਵੈਸੇ ਪਹਿਲਵਾਨ ਦੇ ਮੂਹਰੇ ਥਾਲੀ ਦੇਖਣ ਨੂੰ ਏਦਾਂ ਲੱਗਦੀ ਜਿੱਦਾਂ ਨਿੱਕੀ ਜਿਹੀ ਬੱਚਾ ਜਿਹਾ ਹੁੰਦਾ ਨਾ।
ਇਹ ਵੀ ਨਾਲ ਇਹ ਚੌਲਾਂ ਤੇ ਪਾ ਦਾਂ।
ਨਹੀਂ ਨਹੀਂ, ਅਲੱਗ ਵੀ ਲਗਾਵਾਂਗੇ, ਇਹਦੇ 'ਚ ਵੀ ਪਾ ਦਿਓ, ਪਲੇਟ 'ਚ ਵੀ ਪਾ ਦਿਓ।
ਭਾਜੀ ਇਹਦੇ ਵਿੱਚ ਕੀ ਪਾਇਆ ਹੋਇਆ ਆ?
ਇਹ ਕੜੀ ਪੱਤਾ ਜੀ।
ਕੜੀ ਪੱਤਾ ਨਾਲ ਆ। ਵਾਹ, ਕੀ ਬਾਤ ਹੈ ਭਾਜੀ।
ਕਈ ਬਿਨਾਂ ਕੜੀ ਪੱਤੇ ਤੋਂ ਬਣਾ ਦਿੰਦੇ ਆ ਜੀ, ਪਰ ਬਿਨਾਂ ਕੜੀ ਪੱਤੇ ਤੋਂ ਗੱਲ ਨਹੀਂ ਬਣਦੀ।
ਭੈਣ ਜੀ, ਇੱਕ ਚੀਜ਼ ਮੈਨੂੰ ਦੱਸਿਓ, ਜਿਵੇਂ ਤੁਸੀਂ ਇੱਥੇ ਹਸਬੈਂਡ ਵਾਈਫ ਤੁਸੀਂ ਕੰਮ ਕਰਦੇ ਹੋ, ਜਦੋਂ ਕਿਤੇ ਘਰਾਂ 'ਚ ਆਪਾਂ ਹੁੰਦੇ ਆ ਇੱਕ ਦੂਜੇ ਨਾਲ ਨੋਕ ਝੋਕ ਵੀ ਹੋ ਜਾਂਦੀ ਆ, ਤੇ ਇੱਥੇ ਲੱਗਦਾ ਨਹੀਂ ਵੀ ਇਸ ਜਦੋਂ ਇਸ ਪੁਆਇੰਟ ਤੇ ਤੁਸੀਂ ਹੁੰਦੇ ਹੋ ਜਿਹੜੀ ਬੌਂਡਿੰਗ ਥੋੜੀ ਜ਼ਿਆਦਾ ਬਣ ਜਾਂਦੀ ਹੈ ਬੰਦੇ ਨਾਲ, ਅੰਡਰਸਟੈਂਡਿੰਗ ਜ਼ਿਆਦਾ ਹੋ ਜਾਂਦੀ ਹੈ ਨੇ?
ਹਾਂਜੀ। ਹਾਂਜੀ। ਹਾਂਜੀ।
ਉਦੋਂ ਫਿਰ ਦੋਨੇ ਕਹਿੰਦੇ ਵੀ ਅਸੀਂ ਦੋਨੇ ਆਪਾਂ ਰਲ ਮਿਲ ਕੇ ਕੰਮ ਕਰਦੇ ਹਾਂ, ਨਾ ਕਿ ਤੂੰ ਵੱਧ ਕੰਮ ਕਰਦਾ ਜਾਂ ਮੈਂ ਵੱਧ ਕੰਮ ਕਰਦੀ।
ਨਹੀਂ, ਹਾਂਜੀ, ਦੋਨੋਂ ਹੀ ਰਲ ਕੇ ਕਰਦੇ ਆ ਜੀ ਕੰਮ ਤਾਂ ਸਾਰੇ।
ਕੀ ਬਾਤ ਹੈ ਜੀ, ਬਹੁਤ ਵਧੀਆ ਲੱਗਿਆ।
ਹਾਂਜੀ, ਇਹ ਵੀ ਹੈਲਪ ਕਰਦੇ ਨੇ ਮੇਰੀ ਬਹੁਤ, ਕਟਿੰਗ ਵਗੈਰਾ ਕਰਨਾ, ਸਾਰਾ ਕੁਝ ਨਾਲ ਤਿਆਰ ਕਰਵਾਉਣਾ।
ਅੱਛਾ ਜੀ
ਤਾਂ ਹਾਂਜੀ, ਇਹ ਮੈਨੂੰ ਕਟਿੰਗ ਕਰਕੇ ਦੇਈ ਜਾਂਦੇ ਆ, ਮੈਂ ਨਾਲ ਦੀ ਨਾਲ ਦੀ ਤਿਆਰ ਕਰੀ ਜਾਂਦੀ ਹਾਂ ਜੀ।
ਭੈਣ ਜੀ, ਜਦੋਂ ਨਾ ਤੁਹਾਡਾ ਸਾਗ ਸ਼ੁਰੂ ਕਰਨਾ ਨਾ, ਅਸੀਂ ਚਾਹੁੰਦੇ ਹਾਂ ਤੁਹਾਡੇ ਘਰਾਂ ਤੋਂ ਸ਼ੁਰੂ ਕਰਾਂਗੇ ਆਪਾਂ, ਜਦੋਂ ਤੁਹਾਡਾ ਤੁਸੀਂ ਸਾਗ ਬਣਾਓਗੇ ਕੱਟਣ ਤੋਂ ਲੈ ਕੇ ਤੇ ਇੱਥੇ ਤੱਕ ਆਉਣ ਤੱਕ ਦਾ ਆਪਾਂ ਨੈਕਸਟ ਵਲੌਗ ਆਪਾਂ ਕਰਾਂਗੇ।
ਠੀਕ ਹੈ।
ਇਸ ਬਾਰੇ ਅੱਜ ਆਪਾਂ ਸਿਰਫ ਤੁਹਾਡਾ ਖਾਣਾ ਜਿਹੜਾ ਤੁਸੀਂ ਬਣਾਉਂਦੇ ਉਹ ਟੇਸਟ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਆਪਾਂ ਦੁਬਾਰਾ ਗੱਲ ਕਰਦੇ ਹਾਂ ਜੀ। ਭੈਣ ਜੀ, thank you so much.
ਠੀਕ ਹੈ।
ਲਓ ਜੀ, ਸਾਡੀ ਪਲੇਟ ਹੋ ਗਈ ਹੈ ਰੈਡੀ ਤੇ ਅੱਜ ਭੈਣ ਜੀ ਹੁਣਾਂ ਨੂੰ ਇਹ ਨਹੀਂ ਪਤਾ ਸੀਗਾ ਵੀ ਨਾਲ ਸਾਡੇ ਕੌਣ ਨੇ ਭਲਵਾਨ ਜੀ, ਕਿਉਂਕਿ ਉਹਨਾਂ ਨੇ ਰੋਟੀ ਦੇਖੋ ਸਾਨੂੰ ਐ ਟਿਸ਼ੂ ਪੇਪਰ ਦੇ ਵਿੱਚ ਲਪੇਟ ਕੇ ਦਿੱਤੀ ਆ, ਤੇ ਇਸ ਕਰਕੇ ਪਹਿਲਾਂ ਤਾਂ ਹੁਣ ਉਹਨਾਂ ਨੇ ਲੁਕੋ ਕੇ ਦਿੱਤੀ ਆ ਤੇ ਭਲਵਾਨ ਨੂੰ ਪਤਾ ਨਾ ਲੱਗ ਜੇ।
ਕੜੀ ਰਾਜਮਾ ਹੋਰ ਪਵਾ ਲਿਓ। ਹਾਂਜੀ ਹਾਂਜੀ, ਰਾਜਮਾ ਵੀ ਹੈਗਾ ਜੇ ਪਵਾਉਣਾ ਤੁਸੀਂ, ਕੋਈ ਗੱਲ ਨਹੀਂ।
ਕੀ ਬਾਤ ਹੈ ਭਲਵਾਨ।
ਕੀ ਪਾਵਾਂ ਵੀਰੇ?
ਇੱਕ ਗੱਲ ਮੇਨ ਆ, ਇੱਕ ਬੰਦਾ ਆਪਣੇ ਉਧਰਲੇ ਪਾਸੇ ਆ ਜਿਹੜਾ ਰੋਟੀਆਂ ਬਹੁਤ ਖਾਂਦਾ ਆ, ਹਨਾ,
ਹਾਂਜੀ।
ਹਾਂਜੀ।
ਤੇ ਤੂੰ ਕਿੰਨੇ ਰੋਟੀਆਂ ਖਾ ਜਾਏਗਾ?
ਫੇਰ ਹੱਥ ਪਾਉਣ ਨੂੰ ਫਿਰਦਾ ਪਹਿਲੇ।
ਇਹ ਰੋਟੀਆਂ ਛੋਟੀਆਂ ਲੱਗਦੀਆਂ ਬਈ ਮੈਨੂੰ, ਇਹ ਜ਼ਿਆਦਾ ਖਾ ਹੋ ਗਿਆ।
ਰੋਟੀਆਂ ਛੋਟੀਆਂ ਕਿੰਨੇ ਕਿੰਨੇ ਖਾ ਲੇਗਾ?
ਇਹ ਦੋ ਦੋ ਬੁਰਕੀਆਂ ਦੀਆਂ ਤਾਂ ਰੋਟੀਆਂ ਹੋਣਗੀਆਂ।
ਨਹੀਂ, ਆ ਤੇਰੀ ਦੋ ਬੁਰਕੀ ਦੀ ਰੋਟੀ ਹੈ।
ਹੂੰ ਜੀ ਜੀ
ਕੀ ਬਾਤ ਹੈ ਭੈਣ ਜੀ, ਆ ਟਿਸ਼ੂ ਸੰਭਾਲ ਹੀ ਲਓ, ਤੁਹਾਡੇ ਫੇਰ ਕੰਮ ਆ ਜਾਊ। ਹਾਂਜੀ ਪ੍ਰਧਾਨ, ਚੈੱਕ ਕਰ ਕਰੋ, ਚੈੱਕ ਕਰਕੇ ਦੱਸੋ ਫਿਰ
ਲੱਸੀ ਪਾਤੀ ਤੇ ਕੜੀ ਚਾਵਲ ਵਗੈਰਾ ਲਗਾਣੇ?
ਕਿਵੇਂ ਬਾਈ,
ਬਹੁਤ ਸਵਾਦ ਹੈ ਬਈ ਕੜੀ,
ਕੜੀ ਚਾਵਲ ਵੀ।
ਕੜੀ ਟੇਸਟੀ ਆ?
ਐਨ ਟੇਸਟੀ ਸਵਾਦ ਆ।
ਹਾਂ, ਇੱਕ ਕੜੀ ਚਾਵਲ, ਇੱਕ ਰਾਜਮਾ ਚਾਵਲ
ਓਏ ਹੋਏ ਹੋਏ। ਲਓ ਜੀ, ਫਿਰ ਹੁਣ ਆਪਾਂ ਬੜਾ ਲੇਟ ਨਹੀਂ ਕਰਦੇ
ਲਗਾਓ।
ਹੂੰ
ਤੇ ਕੜੀ ਚੈੱਕ ਕਰਦੇ ਹਾਂ ਜੀ।
ਕੜੀ ਚਾਵਲ ਤੇ ਰਾਜਮਾ ਚਾਵਲ ਦੀ ਇੱਕ ਪਲੇਟ।
ਹੂੰ
ਆ ਵੀ ਵਧੀਆ ਬਾਈ। ਆ ਮਟਰ ਪਨੀਰ ਵੀ ਫਰਾਈ ਆ,
ਭਾਈ ਆ ਕਿਵੇਂ ਲੱਗਾ ਮਟਰ ਪਨੀਰ?
ਆ ਵੀ ਬਹੁਤ ਸਵਾਦ ਆ ਬਾਈ।
ਸਵਾਦ ਆ? ਉਹ ਰੋਟੀ ਕਿੱਧਰ ਗਈ ਤੇਰੀ?
ਹੂੰ ਇਹ ਚ ਬਾਹਲਾ ਮਸਾਲੇ ਮੁੱਕ ਵੀ ਗਏ ਉਹਦਾ। ਉਹ ਤਾਂ ਮੈਂ ਹੌਲੀ ਹੌਲੀ ਖਾਧੀ ਬਾਈ।
ਅਰੇ ਯਾਰ ਰੋਟੀਆਂ ਤਾਂ ਮੁੱਕ ਗਈਆਂ ਸਾਡੀਆਂ, ਭਲਵਾਨ ਦਾ ਇੱਧਰ ਭੁੱਖਾ ਬਹੁਤ ਪਿਆ ਜੇ।
ਕਹਿੰਦਾ ਬਹੁਤ ਹੌਲੀ ਹੌਲੀ ਖਾਧੀ ਉਹਦਾ।
ਕਿਆ ਬਾਤ ਹੈ।
ਲੱਸੀ ਲੱਸੀ ਕਹੋ ਨਹੀਂ ਲੱਭਣਾ, ਲੇਟ ਹੋ ਗਿਆ ਨਾ ਆਪਾਂ।
ਹੂੰ ਬਹੁਤ ਵਧੀਆ ਹੈ,
ਹਾਂ ਹਾਂ।
ਆ ਲਓ ਜੀ, ਭਲਵਾਨ ਨੂੰ ਤਾਂ ਰਜਾ ਕੇ ਤੋਰਾਂਗੇ ਜੀ ਅੱਜ।
ਕਿਆ ਬਾਤ ਹੈ ਭਾਜੀ। ਚਲੋ ਜੀ, ਸਾਡਾ ਭਲਵਾਨ ਰੱਜਣਾ ਚਾਹੀਦਾ ਜੀ, ਸਾਨੂੰ ਕੋਈ ਟੈਨਸ਼ਨ ਨਹੀਂ।
ਕੋਈ ਬਣੇ
ਦੇਖੋ ਦੇਖੋ।
ਥੋੜੀ ਤੇ ਇੱਥੇ ਕੱਢ ਲਾ, ਸੋਚੇ ਕੱਢ ਲਾ।
ਲਓ ਜੀ, ਆਪਣੇ ਰਾਈਸ ਆ ਗਿਆ। ਠੀਕ ਹੈ ਜੀ। ਭਲਵਾਨ ਕਹਿੰਦਾ ਵੀ ਮੈਨੂੰ ਇਹ ਸੁੱਚੇ ਕੱਢ ਦਿਓ ਪਹਿਲਾਂ।
ਹਾਂ, ਕੱਢ ਲਾ ਬਈ। ਹਾਂ,
ਨਹੀਂ, ਮਤਲਬ ਇਹ ਇਹ ਕਹਿੰਦਾ ਆ ਵੀ ਆਪਣੇ ਲਈ ਜਿਹੜੇ ਦੋ ਚਮਚੇ ਕੱਢਣੇ ਕੱਢ ਲਓ, ਬਾਕੀ ਮੈਨੂੰ ਦੇ ਦਿਓ।
ਇਹ ਫੇਰ ਨਹੀਂ ਮੋੜਦੇ।
ਇਹ ਗੱਲ ਹੈ ਨਾ।
ਹੂੰ।
ਕੜੀ ਬਹੁਤ ਟੇਸਟੀ ਆ, ਕੜੀ ਬਹੁਤ ਸਵਾਦ ਆ, ਜ਼ਬਰਦਸਤ ਆ। ਤੇ ਵਾਕਈ ਇੱਥੇ ਜੇ ਅੱਜ ਬਰਨਾਲੇ ਸ਼ਹਿਰ ਦੇ ਵਿੱਚ ਆਏ ਆ, ਸਫਲ ਹੋਏ ਆ ਇੱਥੇ ਆ ਕੇ, ਬਹੁਤ ਵਧੀਆ ਲੱਗਾ। ਭੈਣ ਜੀ ਹੁਣਾਂ ਦੀ ਮਿਹਨਤ ਬਹੁਤ ਜ਼ਿਆਦੀ ਆ, ਬਹੁਤ ਮਿਹਨਤ ਕਰਦੇ ਨੇ ਭਰਾ, ਦੋਨੇ ਇਕੱਠੇ ਕੰਮ ਕਰਦੇ ਨੇ, ਵਧੀਆ ਲੱਗਦਾ ਪੰਜਾਬ ਦੇ ਵਿੱਚ। ਜੇ ਪੰਜਾਬੀ ਇੱਥੇ ਲੋਕ ਅੱਜ ਜੇ ਪ੍ਰਵਾਸੀਆਂ ਨੂੰ ਲੈ ਕੇ ਕੰਮ ਗੱਲ ਕਰਦੇ ਨੇ ਵੀ ਪ੍ਰਵਾਸੀਆਂ ਨੂੰ ਅਸੀਂ ਖਿਲਾਫ ਨੇ, ਗੱਲ ਇਹ ਆ ਵੀ ਅੱਜ ਰੌਲਾ ਅਸੀਂ ਪਾ ਦਿੰਦੇ ਆ ਵੀ ਪ੍ਰਵਾਸੀਆਂ ਨੂੰ ਪੰਜਾਬ ਚੋਂ ਬਾਹਰ ਕੱਢ ਦਿਓ, ਪੰਜਾਬ ਚੋਂ ਬਾਹਰ ਕੱਢ ਦਿਓ। ਪਰ ਮੈਨੂੰ ਇਹ ਗੱਲ ਲੱਗਦੀ ਹੈ ਜਿਹੜੇ ਲੋਕ ਇਹ ਰੌਲਾ ਪਾਉਂਦੇ ਆ ਉਹ ਪੰਜਾਬੀਆਂ ਨੂੰ ਕਿੰਨੀ ਸਪੋਰਟ ਕਰਦੇ ਆ, ਸਭ ਤੋਂ ਵੱਡੀ ਗੱਲ ਉਹ ਆ। ਚਾਹੇ ਮੈਂ ਅੱਜ ਇੱਥੇ ਗੱਲ ਇੱਥੇ ਦੀ ਗੱਲ ਨਹੀਂ ਕਰਾਂ, ਪੂਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਆਪਣੇ ਫੂਡ ਸਟਾਲ ਲਾ ਕੇ ਖੜੇ ਨੇ, ਜਿੱਥੇ ਜਿੱਥੇ ਪੰਜਾਬੀ ਸਬਜ਼ੀਆਂ ਵੇਚਦੇ ਨੇ, ਜਿੱਥੇ ਜਿੱਥੇ ਪੰਜਾਬੀ ਕੋਈ ਹੋਰ ਕੰਮ ਕਰਦੇ ਨੇ, ਪਹਿਲਾਂ ਤਾਂ ਉਹਦੀ ਸਪੋਰਟ ਕਰਨੀ ਸਿੱਖੋ, ਉਸ ਤੋਂ ਬਾਅਦ ਆਪਾਂ ਪ੍ਰਵਾਸੀਆਂ ਨੂੰ ਬਾਹਰ ਭਜਾਉਣ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਪੰਜਾਬੀ ਬਚਾਈਏ, ਉਸ ਤੋਂ ਬਾਅਦ ਬਾਕੀ ਗੱਲ ਕਰਾਂਗੇ। ਤੇ ਜਦ ਤੱਕ ਹੁਣ ਅਸੀਂ ਇਹਨੂੰ ਫਿਨਿਸ਼ ਕਰਦੇ ਹਾਂ, ਤਦ ਤੱਕ ਤੁਸੀਂ ਕਰਨਾ ਕੀ ਆ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਜੀ ਆਪਾਂ ਨੈਕਸਟ ਵਾਰੀ ਇਹਨਾਂ ਨੇ ਜਦੋਂ ਇਹਨਾਂ ਨੇ ਮੱਕੀ ਦੀ ਰੋਟੀ ਦਾ ਸਰ੍ਹੋਂ ਦਾ ਸਾਗ ਸ਼ੁਰੂ ਕਰਤਾ। ਕਿਉਂ ਭਲਵਾਨ? ਤੇ ਹੁਣ ਤੁਸੀਂ ਕਰਨਾ ਕੀ, ਵੀਡੀਓ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।